ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਜੇਕਰ ਮੱਕੀ ਦੇ ਬੂਟੇ ਉੱਪਰ ਲੱਗਿਆ ਟੌਰਾ ਛੱਲੀ ਵਿੱਚ ਦਾਣੇ ਬਣਨ ਤੋਂ ਪਹਿਲਾਂ ਹੀ ਤੋੜ ਦਿੱਤਾ ਜਾਵੇ। ਦੋਸਤੋ, ਤੁਸੀਂ ਆਪਣੇ ਖੇਤਾਂ ਵਿੱਚ ਮੱਕੀ ਦੀ ਫਸਲ ਬੀਜਦੇ ਹੋ। ਜਦ ਮੱਕੀ ਦਾ ਬੂਟਾ ਪੂਰਾ ਕੱਦ ਕਰ ਲੈਂਦਾ ਹੈ ਤਾਂ ਉਸਦੇ ਬਿਲਕੁਲ ਟੀਸੀ ਉੱਪਰ ਇੱਕ ਬਾਬੂ ਝੰਡਾ ਜਿਹਾ ਲੱਗ ਜਾਂਦਾ ਹੈ, ਜਿਸ ਨੂੰ ਆਪਾਂ ਟੌਰਾ ਵੀ ਕਹਿ ਦਿੰਦੇ ਹਾਂ। ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹ ਟੌਰਾ ਜਾਂ ਬਾਬੂ ਝੰਡਾ ਕੀ ਕੰਮ ਕਰਦਾ ਹੈ? ਦੋਸਤੋ, ਜੇਕਰ ਆਪਾਂ ਇਹਨਾਂ ਸਾਰੇ ਟੌਰਿਆਂ ਨੂੰ ਦਾਤੀ ਨਾਲ ਵੱਢ ਦਈਏ ਤਾਂ ਤੁਹਾਡੀ ਮੱਕੀ ਦੀਆਂ ਛੱਲੀਆਂ ਵਿੱਚ ਇੱਕ ਵੀ ਦਾਣਾ ਨਹੀਂ ਬਣੇਗਾ। ਇਸ ਦਾ ਕਾਰਨ ਇਹ ਹੈ ਕਿ ਇਹ ਟੌਰਾ ਇੱਕ ਪਿਤਾ ਦਾ ਕੰਮ ਕਰਦਾ ਹੈ। ਜਿਸ ਤਰ੍ਹਾਂ ਪਿਤਾ ਬਿਨਾਂ ਇਕੱਲੀ ਮਾਂ ਬੱਚਾ ਪੈਦਾ ਨਹੀਂ ਕਰ ਸਕਦੀ, ਉਸੇ ਤਰ੍ਹਾਂ ਇਹਨਾਂ ਟੌਰਿਆਂ ਬਿਨਾਂ ਮੱਕੀ ਦੀਆਂ ਛੱਲੀਆਂ ਵਿੱਚ ਦਾਣੇ ਬਿਲਕੁਲ ਨਹੀਂ ਬਣ ਸਕਦੇ। ਤੁਸੀਂ ਮੱਕੀ ਦੀਆਂ ਛੱਲੀਆਂ ਦੇ ਸਿਰੇ ਉੱਪਰ ਨੋਕ 'ਤੇ, ਬਿਲਕੁਲ ਨੋਕ 'ਤੇ ਇੱਕ ਕਾਲੇ ਰੰਗ ਦੀ ਦਾੜ੍ਹੀ ਜਿਹੀ ਜ਼ਰੂਰ ਦੇਖੀ ਹੋਵੇਗੀ। ਇਹ ਦਾੜ੍ਹੀ ਮੱਕੀ ਦੇ ਪੌਦੇ ਦਾ ਮਾਂ ਵਾਲਾ ਭਾਗ ਹੈ। ਇਸ ਦਾੜ੍ਹੀ ਦੇ ਵਾਲ ਛੱਲੀ ਦੇ ਇੱਕ ਇੱਕ ਦਾਣੇ ਤੋਂ ਸ਼ੁਰੂ ਹੋ ਕੇ ਬਾਹਰ ਆ ਕੇ ਇਕੱਠੇ ਹੋਏ ਹੁੰਦੇ ਹਨ। ਦੋਸਤੋ, ਜਦੋਂ ਹਵਾ ਚੱਲਦੀ ਹੈ ਅਤੇ ਹਵਾ ਨਾਲ ਮੱਕੀ ਦਾ ਟੌਰਾ ਹਿੱਲਦਾ ਹੈ ਤਾਂ ਉਸ ਉੱਪਰ ਲੱਗਿਆ ਬੂਰ ਛੱਲੀ ਦੀ ਦਾੜ੍ਹੀ ਉੱਪਰ ਝੜ ਜਾਂਦਾ ਹੈ। ਦਾੜ੍ਹੀ ਦੇ ਵਾਲਾਂ ਦੇ ਅੰਦਰ ਬਹੁਤ ਹੀ ਬਰੀਕ ਬਰੀਕ, ਜੋ ਅੱਖਾਂ ਨਾਲ ਨਹੀਂ ਦਿਖਦੇ, ਸੁਰਾਖ ਹੁੰਦੇ ਹਨ, ਜਿਨ੍ਹਾਂ ਸੁਰਾਖਾਂ ਵਿੱਚ ਦੀ ਇਹ ਟੌਰੇ ਵਾਲਾ ਜਿਹੜਾ ਬੂਰ ਹੈ, ਇਹ ਛੱਲੀ ਦੇ ਹਰ ਇੱਕ ਦਾਣੇ ਤੱਕ ਪਹੁੰਚਦਾ ਹੈ, ਜਿਸ ਕਰਕੇ ਛੱਲੀ ਦੇ ਅੰਦਰ ਦਾਣੇ ਬਣਨੇ ਸ਼ੁਰੂ ਹੋ ਜਾਂਦੇ ਹਨ। ਦੋਸਤੋ, ਹੈ ਨਾ ਕੁਦਰਤ ਦਾ ਕਮਾਲ?
ਜਾਣਕਾਰੀ ਵਧੀਆ ਲੱਗੇ ਤਾਂ ਚੈਨਲ ਨੂੰ subscribe ਕਰ ਦੇਣਾ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।